ਮਾਨ ਸਾਹਿਬ ਕਿੱਕਲੀ ਬੜੀ ਵਧੀਆ ਪਾਉਂਦੇ ਹੁੰਦੇ ਸੀ ਤੁਸੀਂ, ਯਾਦ ਹੋਣਾ ਤੁਹਾਨੂੰ। ਕਿੱਕਲੀ ਕਲੀਰ ਦੀ, ਪੱਗ ਸੁਖਬੀਰ ਦੀ, ਚਿੱਟਾ ਮੇਰੇ ਭਾਈ ਦਾ, ਸ਼ਰੇਆਮ ਵਿਕਾਈ ਦਾ। ਹੁਣ ਇੱਕ ਨਵੀਂ ਕਿੱਕਲੀ ਆ ਗਈ ਜੇ, ਸੁਣਿਓ। ਕਿੱਕਲੀ ਕਲੀਰ ਦੀ, ਈੜੀ ਫੜੂ ਵੀਰ ਜੀ, ਲਾਲਾ ਫਿਰੇ ਭੱਜਦਾ, ਕੰਧਾਂ ਵਿੱਚ ਵੱਜਦਾ, ਪੰਜ ਹੋ ਗਏ ਸੰਮਣ, ਲਾਲਾ ਜੀ ਕੰਬਣ। ਫੋਟੋ ਭਗਵੰਤ ਦੀ ਹਰ ਥਾਵੇਂ ਐਵੇਂ ਜਿਵੇਂ ਹੁੰਦੀ ਕਿਸੇ ਸੰਤ ਦੀ। ਜਹਾਜ਼ ਨੇ ਪੰਜਾਬ ਦੇ ਗੋਆ ਤੱਕ ਉੱਡਦੇ, ਚੱਡੇ ਹੋਣੀ ਜਿਹਦੇ ਵਿੱਚ ਮੌਜਾਂ ਰਹਿਣ ਲੁੱਟਦੇ। ਗੱਲਾਂ ਦੇ ਕੜਾਹ ਨੇ, ਕਰੋੜਾਂ ਦੇ ਵਿਆਹ ਨੇ, ਉਂਝ ਤੁਹਾਡੇ ਭਗਤਾਂ ਨੂੰ ਗੋਡੇ ਗੋਡੇ ਚਾਅ ਨੇ। ਲੱਖਾਂ ਦੀਆਂ ਇਕੱਠਾਂ ਵਿੱਚੋਂ ਗੱਲਾਂ ਤੁਸੀਂ ਬੋਲੀਆਂ, ਲੱਖਾਂ ਦੀਆਂ ਇਕੱਠਾਂ ਵਿੱਚ ਗੱਲਾਂ ਤੁਸੀਂ ਬੋਲੀਆਂ, ਪਤਾ ਨਹੀਂ ਉਹ ਕਾਹਤੋਂ ਹੁਣ ਫਾਈਲਾਂ ਨਹੀਂ ਉਹ ਖੋਲੀਆਂ। ਬੱਸਾਂ ਦੀਆਂ ਬਾਡੀਆਂ ਨੂੰ ਖਾਣ ਵਾਲੇ ਯਾਰ ਨੇ, ਰਾਤ ਦੇ ਹਨੇਰੇ ਵਿੱਚ ਗਏ ਅੱਖ ਮਾਰਨੇ ਟੋਪੀ ਪਾ ਕੇ। ਲੋਟੂਆਂ ਦੇ ਟੋਲੇ ਨਾਲ ਹੱਥ ਵੀ ਮਿਲਾ ਲਿਆ, ਰਲ ਕੇ ਪੰਜਾਬ ਤੁਸੀਂ ਅੱਧਾ ਅੱਧਾ ਖਾ ਲਿਆ। ਸਿਮਰੋ ਦਾ ਸੋਨਾ ਤੁਸੀਂ ਬੜਾ ਸੀਗਾ ਭੰਡਿਆ, ਆਪਣੇ ਵੀ ਘਰ ਹੁਣ ਰੁੱਗਾਂ ਨਾਲ ਵੰਡਿਆ। ਮਾਤਾ ਜੀ ਵੀ ਪਾਉਂਦੇ ਨੇ ਤੇ ਭੈਣ ਜੀ ਵੀ ਪਾਉਂਦੇ ਨੇ, ਡਾਕਟਰ ਸਾਹਿਬ ਵੀ ਪਾਉਂਦੇ ਨੇ, ਉਹ ਕਿਹੜਾ ਛੁਪਾਉਂਦੇ ਨੇ। ਸੌ ਸੌ ਗੱਡੀਆਂ ਦਾ ਕਾਫਲਾ ਪੂਰਾ ਰੋਡ ਮੱਲਦਾ, ਆਖਦਾ ਸੀ ਬੰਦਾ ਮੈਂ ਤਾਂ ਸਾਈਕਲ ਤੇ ਚੱਲਦਾ। ਸੱਥਾਂ ਵਿੱਚੋਂ ਚੱਲੂ ਸਰਕਾਰ ਸੀਗਾ ਸੁਣਿਆ, ਸੱਥਾਂ ਵਿੱਚੋਂ ਚੱਲੂ ਸਰਕਾਰ ਸੀਗਾ ਸੁਣਿਆ, ਬੇਵਕੂਫ ਬਣਾਉਣ ਲਈ ਚੰਗਾ ਜਾਲ ਬੁਣਿਆ, ਚੰਗਾ ਜਾਲ ਬੁਣਿਆ। ਉਹੀ ਲਾਲ ਬੱਤੀਆਂ ਤੇ ਉਹੀ ਅਫਸਰਸ਼ਾਹੀ ਏ, ਉਹੀ ਲਾਲ ਬੱਤੀਆਂ ਤੇ ਉਹੀ ਅਫਸਰਸ਼ਾਹੀ ਏ, ਉਂਝ ਗੱਲਾਂ ਗੱਲਾਂ ਵਿੱਚ ਬੱਲੇ ਬੱਲੇ ਕਰਵਾਈ ਏ। ਕਿਹੜੀ ਬੀਬੀ ਦੇ ਖਾਤੇ ਵਿੱਚ ਹਜ਼ਾਰ ਰੁਪਈਆ ਆਇਆ ਏ, ਉਹਨਾਂ ਵੀ ਵਿਚਾਰੀਆਂ ਨੂੰ ਬੁੱਧੂ ਹੀ ਬਣਾਇਆ ਏ, ਬੁੱਧੂ ਹੀ ਬਣਾਇਆ ਏ। ਯਾਦ ਰੱਖੀ ਮਾਨਾ ਉਹਨਾਂ ਨੇ ਵੀ ਘੇਰਨਾ, ਆ ਗਿਆ ਕਾਬੂ ਤੈਨੂੰ ਵੇਲਣਾ ਹੀ ਫੇਰਨਾ। ਕਿਹੜਾ ਗੋਰਾ ਪੰਜਾਬ ਵਿੱਚ ਨੌਕਰੀ ਲਈ ਆਇਆ ਏ, ਨੌ ਗੋਰਿਆਂ ਨੂੰ ਛੱਡੋ ਤੁਸੀਂ ਆਪਣਾ ਯੂਥ ਵੀ ਗਵਾਇਆ ਏ। ਬੇਸਮੈਂਟਾਂ ਫੁੱਲ ਨੇ, ਗਏ ਉੱਥੇ ਰੁੱਲ ਨੇ, ਲੱਭਦੀ ਨਾ ਜਗ੍ਹਾ ਜਾਂਦੇ ਜਦੋਂ ਪੈਣ ਨੇ, ਅੱਕ ਕੇ ਕੈਨੇਡਾ ਨੇ ਕਰ ਦਿੱਤੇ ਬੈਨ ਨੇ। ਬੇਸਮੈਂਟਾਂ ਫੁੱਲ ਨੇ, ਗਏ ਉੱਥੇ ਰੁੱਲ ਨੇ, ਲੱਭਦੀ ਨਾ ਜਗ੍ਹਾ ਜਾਂਦੇ ਜਦੋਂ ਪੈਣ ਨੇ, ਅੱਕ ਕੇ ਕੈਨੇਡਾ ਨੇ ਕਰ ਦਿੱਤੇ ਬੈਨ ਨੇ। ਰੁੱਖਾਂ ਉੱਤੇ ਆਲਣੇ ਨਹੀਂ ਲੱਗੇ ਤੁਹਾਡੇ ਬੋਰਡ ਨੇ, ਜਿੰਨੇ ਵੀ ਪੰਜਾਬ ਵਿੱਚ ਨਿੱਕੇ ਮੋਟੇ ਰੋਡ ਨੇ, ਜਿਨ੍ਹਾਂ ਉੱਤੇ ਲਿਖਿਆ ਏ ਕੰਮ ਸਾਡਾ ਬੋਲਦਾ, ਕੰਮ ਦਾ ਤੇ ਪਤਾ ਨਹੀਂ ਕਾਮ ਜ਼ਰੂਰ ਬੋਲਦਾ। ਸੱਤ ਸੌ ਕਰੋੜ ਪੰਜਾਬੀਆਂ ਦਾ ਬਰਬਾਦ ਤੁਸੀਂ ਕਰਿਆ, ਉਹ ਸੀ ਪੰਜਾਬੀਆਂ ਨੇ ਟੈਕਸ 'ਚ ਭਰਿਆ, ਉਹ ਸੀ ਪੰਜਾਬੀਆਂ ਨੇ ਟੈਕਸ 'ਚ ਭਰਿਆ। ਅਠਾਰਾਂ ਸੌ ਦੀ ਰੇਤਾ ਛੇ ਹਜ਼ਾਰ ਵਿੱਚ ਮਿਲਦੀ, ਅਠਾਰਾਂ ਸੌ ਦੀ ਰੇਤਾ ਛੇ ਹਜ਼ਾਰ ਵਿੱਚ ਮਿਲਦੀ, ਉਂਝ ਤੁਹਾਡੇ ਕਾਗਜ਼ਾਂ 'ਚ ਪੰਜ ਸੌ ਨੂੰ ਰੁਲਦੀ। ਕਿਹੜਾ ਉਹ ਮਹਿਕਮਾ ਹੈ ਰਿਸ਼ਵਤ ਹੋਈ ਜਿੱਥੇ ਬੰਦ ਏ, ਪਹਿਲਾਂ ਵਾਲਾ ਗੰਦ ਏ, ਪਹਿਲਾਂ ਵਾਲਾ ਹੀ ਗੰਦ ਏ। ਚਿੱਟੇ ਵਾਲਾ ਦੈਂਤ ਪੁੱਤ ਸਾਡੇ ਖਾ ਗਿਆ, ਚਿੱਟੇ ਵਾਲਾ ਦੈਂਤ ਪੁੱਤ ਸਾਡੇ ਖਾ ਗਿਆ, ਤਿੰਨ ਮਹੀਨੇ ਲਏ ਸੀ ਆ ਤੀਜਾ ਸਾਲ ਆ ਗਿਆ, ਤਿੰਨ ਮਹੀਨੇ ਲਏ ਸੀ ਆ ਤੀਜਾ ਸਾਲ ਆ ਗਿਆ।
ਮਾਨ ਸਾਹਿਬ ਕਿੱਕਲੀ ਬੜੀ ਵਧੀਆ ਪਾਉਂਦੇ ਹੁੰਦੇ ਸੀ ਤੁਸੀਂ, ਯਾਦ ਹੋਣਾ ਤੁਹਾਨੂੰ। ਕਿੱਕਲੀ ਕਲੀਰ ਦੀ, ਪੱਗ ਸੁਖਬੀਰ ਦੀ, ਚਿੱਟਾ ਮੇਰੇ ਭਾਈ ਦਾ, ਸ਼ਰੇਆਮ ਵਿਕਾਈ ਦਾ। ਹੁਣ ਇੱਕ ਨਵੀਂ ਕਿੱਕਲੀ ਆ ਗਈ ਜੇ, ਸੁਣਿਓ। ਕਿੱਕਲੀ ਕਲੀਰ ਦੀ ਈੜੀ ਫੜੂ ਵੀਰ ਜੀ, ਲਾਲਾ ਫਿਰੇ ਭੱਜਦਾ, ਕੰਧਾਂ ਵਿੱਚ ਵੱਜਦਾ, ਪੰਜ ਹੋ ਗਏ ਸੰਮਣ, ਲਾਲਾ ਜੀ ਕੰਬਣ। ਫੋਟੋ ਭਗਵੰਤ ਦੀ ਹਰ ਥਾਵੇਂ ਐਵੇਂ ਜਿਵੇਂ ਹੁੰਦੀ ਕਿਸੇ ਸੰਤ ਦੀ। ਜਹਾਜ਼ ਨੇ ਪੰਜਾਬ ਦੇ ਗੋਆ ਤੱਕ ਉੱਡਦੇ, ਚੱਡੇ ਹੋਣੀ ਜਿਹਦੇ ਵਿੱਚ ਮੌਜਾਂ ਰਹਿਣ ਲੁੱਟਦੇ। ਗੱਲਾਂ ਦੇ ਕੜਾਹ ਨੇ, ਕਰੋੜਾਂ ਦੇ ਵਿਆਹ ਨੇ, ਉਂਝ ਤੁਹਾਡੇ ਭਗਤਾਂ ਨੂੰ ਗੋਡੇ ਗੋਡੇ ਚਾਅ ਨੇ। ਲੱਖਾਂ ਦੀਆਂ ਇਕੱਠਾਂ ਵਿੱਚੋਂ ਗੱਲਾਂ ਤੁਸੀਂ ਬੋਲੀਆਂ, ਲੱਖਾਂ ਦੀਆਂ ਇਕੱਠਾਂ ਵਿੱਚ ਗੱਲਾਂ ਤੁਸੀਂ ਬੋਲੀਆਂ, ਪਤਾ ਨਹੀਂ ਉਹ ਕਾਹਤੋਂ ਹੁਣ ਫਾਈਲਾਂ ਨਹੀਂ ਉਹ ਖੁੱਲੀਆਂ। ਬੱਸਾਂ ਦੀਆਂ ਬਾਡੀਆਂ ਨੂੰ ਖਾਣ ਵਾਲੇ ਯਾਰ ਨੇ, ਰਾਤ ਦੇ ਹਨੇਰੇ ਵਿੱਚ ਗਏ ਅੱਖ ਮਾਰਨੇ ਟੋਪੀ ਪਾ ਕੇ। ਲੋਟੂਆਂ ਦੇ ਟੋਲੇ ਨਾਲ ਹੱਥ ਵੀ ਮਿਲਾ ਲਿਆ, ਰਲ ਕੇ ਪੰਜਾਬ ਤੁਸੀਂ ਅੱਧਾ ਅੱਧਾ ਖਾ ਲਿਆ। ਸਿਮਰੋ ਦਾ ਸੋਨਾ ਤੁਸੀਂ ਬੜਾ ਸੀਗਾ ਭੰਡਿਆ, ਆਪਣੇ ਵੀ ਘਰ ਹੁਣ ਰੁੱਗਾਂ ਨਾਲ ਵੰਡਿਆ। ਮਾਤਾ ਜੀ ਵੀ ਪਾਉਂਦੇ ਨੇ ਤੇ ਭੈਣ ਜੀ ਵੀ ਪਾਉਂਦੇ ਨੇ, ਡਾਕਟਰ ਸਾਹਿਬ ਵੀ ਪਾਉਂਦੇ ਨੇ, ਉਹ ਕਿਹੜਾ ਛੁਪਾਉਂਦੇ ਨੇ। ਸੌ ਸੌ ਗੱਡੀਆਂ ਦਾ ਕਾਫਲਾ ਪੂਰਾ ਰੋਡ ਮੱਲਦਾ, ਆਖਦਾ ਸੀ ਬੰਦਾ ਮੈਂ ਤਾਂ ਸਾਈਕਲ ਤੇ ਚੱਲਦਾ। ਸੱਥਾਂ ਵਿੱਚੋਂ ਚੱਲੂ ਸਰਕਾਰ ਸੀਗਾ ਸੁਣਿਆ, ਸੱਥਾਂ ਵਿੱਚੋਂ ਚੱਲੂ ਸਰਕਾਰ ਸੀਗਾ ਸੁਣਿਆ। ਬੇਵਕੂਫ ਬਣਾਉਣ ਲਈ ਚੰਗਾ ਜਾਲ ਬੁਣਿਆ, ਚੰਗਾ ਜਾਲ ਬੁਣਿਆ। ਉਹੀ ਲਾਲ ਬੱਤੀਆਂ ਤੇ ਉਹੀ ਅਫਸਰਸ਼ਾਹੀ ਏ, ਉਹੀ ਲਾਲ ਬੱਤੀਆਂ ਤੇ ਉਹੀ ਅਫਸਰਸ਼ਾਹੀ ਏ, ਉਂਝ ਗੱਲਾਂ ਗੱਲਾਂ ਵਿੱਚ ਬੱਲੇ ਬੱਲੇ ਕਰਵਾਈ ਏ। ਕਿਹੜੀ ਬੀਬੀ ਦੇ ਖਾਤੇ ਵਿੱਚ ਹਜ਼ਾਰ ਰੁਪਈਆ ਆਇਆ ਏ, ਉਹਨਾਂ ਵੀ ਵਿਚਾਰੀਆਂ ਨੂੰ ਬੁੱਧੂ ਹੀ ਬਣਾਇਆ ਏ, ਬੁੱਧੂ ਹੀ ਬਣਾਇਆ ਏ। ਯਾਦ ਰੱਖੀ ਮਾਨਾ, ਉਹਨਾਂ ਨੇ ਵੀ ਘੇਰਨਾ, ਆ ਗਿਆ ਕਾਬੂ ਤੈਨੂੰ ਵੇਲਣਾ ਹੀ ਫੇਰਨਾ। ਕਿਹੜਾ ਗੋਰਾ ਪੰਜਾਬ ਵਿੱਚ ਨੌਕਰੀ ਲਈ ਆਇਆ ਏ? ਨੌ ਗੋਰਿਆਂ ਨੂੰ ਛੱਡੋ, ਤੁਸੀਂ ਆਪਣਾ ਯੂਥ ਵੀ ਗਵਾਇਆ ਏ। ਬੇਸਮੈਂਟਾਂ ਫੁੱਲ ਨੇ, ਗਏ ਉੱਥੇ ਰੁੱਲ ਨੇ, ਲੱਭਦੀ ਨਾ ਜਗ੍ਹਾ ਜਾਂਦੇ ਜਦੋਂ ਪੈਣ ਨੇ, ਅੱਕ ਕੇ ਕੈਨੇਡਾ ਨੇ ਕਰ ਦਿੱਤੇ ਬੈਨ ਨੇ। ਬੇਸਮੈਂਟਾਂ ਫੁੱਲ ਨੇ, ਗਏ ਉੱਥੇ ਰੁੱਲ ਨੇ, ਲੱਭਦੀ ਨਾ ਜਗ੍ਹਾ ਜਾਂਦੇ ਜਦੋਂ ਪੈਣ ਨੇ, ਅੱਕ ਕੇ ਕੈਨੇਡਾ ਨੇ ਕਰ ਦਿੱਤੇ ਬੈਨ ਨੇ। ਰੁੱਖਾਂ ਉੱਤੇ ਆਲਣੇ ਨਹੀਂ ਲੱਗੇ ਤੁਹਾਡੇ ਬੋਰਡ ਨੇ, ਜਿੰਨੇ ਵੀ ਪੰਜਾਬ ਵਿੱਚ ਨਿੱਕੇ ਮੋਟੇ ਰੋਡ ਨੇ, ਜਿਨ੍ਹਾਂ ਉੱਤੇ ਲਿਖਿਆ ਏ ਕੰਮ ਸਾਡਾ ਬੋਲਦਾ, ਕੰਮ ਦਾ ਤੇ ਪਤਾ ਨਹੀਂ ਕਾਮ ਜ਼ਰੂਰ ਬੋਲਦਾ। ਸੱਤ ਸੌ ਕਰੋੜ ਪੰਜਾਬੀਆਂ ਦਾ ਬਰਬਾਦ ਤੁਸੀਂ ਕਰਿਆ, ਉਹ ਸੀ ਪੰਜਾਬੀਆਂ ਨੇ ਟੈਕਸ 'ਚ ਭਰਿਆ, ਉਹ ਸੀ ਪੰਜਾਬੀਆਂ ਨੇ ਟੈਕਸ 'ਚ ਭਰਿਆ। ਅਠਾਰਾਂ ਸੌ ਦੀ ਰੇਤਾ ਛੇ ਹਜ਼ਾਰ ਵਿੱਚ ਮਿਲਦੀ, ਅਠਾਰਾਂ ਸੌ ਦੀ ਰੇਤਾ ਛੇ ਹਜ਼ਾਰ ਵਿੱਚ ਮਿਲਦੀ, ਉਂਝ ਤੁਹਾਡੇ ਕਾਗਜ਼ਾਂ 'ਚ ਪੰਜ ਸੌ ਨੂੰ ਰੁਲਦੀ। ਕਿਹੜਾ ਉਹ ਮਹਿਕਮਾ ਹੈ ਰਿਸ਼ਵਤ ਹੋਈ ਜਿੱਥੇ ਬੰਦ ਏ, ਪਹਿਲਾਂ ਵਾਲਾ ਗੰਦ ਏ, ਪਹਿਲਾਂ ਵਾਲਾ ਹੀ ਗੰਦ ਏ। ਚਿੱਟੇ ਵਾਲਾ ਦੈਂਤ ਪੁੱਤ ਸਾਡੇ ਖਾ ਗਿਆ, ਚਿੱਟੇ ਵਾਲਾ ਦੈਂਤ ਪੁੱਤ ਸਾਡੇ ਖਾ ਗਿਆ। ਤਿੰਨ ਮਹੀਨੇ ਲਏ ਸੀ ਆ ਤੀਜਾ ਸਾਲ ਆ ਗਿਆ, ਤਿੰਨ ਮਹੀਨੇ ਲਏ ਸੀ ਆ ਤੀਜਾ ਸਾਲ ਆ ਗਿਆ।
ਮਾਨ ਸਾਹਿਬ ਕਿੱਕਲੀ ਬੜੀ ਵਧੀਆ ਪਾਉਂਦੇ ਹੁੰਦੇ ਸੀ ਤੁਸੀਂ, ਯਾਦ ਹੋਣਾ ਤੁਹਾਨੂੰ। ਕਿੱਕਲੀ ਕਲੀਰ ਦੀ, ਪੱਗ ਸੁਖਬੀਰ ਦੀ, ਚਿੱਟਾ ਮੇਰੇ ਭਾਈ ਦਾ, ਸ਼ਰੇਆਮ ਵਿਕਾਈ ਦਾ। ਹੁਣ ਇੱਕ ਨਵੀਂ ਕਿੱਕਲੀ ਆ ਗਈ ਜੇ, ਸੁਣਿਓ। ਕਿੱਕਲੀ ਕਲੀਰ ਦੀ ਈੜੀ ਫੜੂ ਵੀਰ ਜੀ, ਲਾਲਾ ਫਿਰੇ ਭੱਜਦਾ, ਕੰਧਾਂ ਵਿੱਚ ਵੱਜਦਾ, ਪੰਜ ਹੋ ਗਏ ਸੰਮਣ, ਲਾਲਾ ਜੀ ਕੰਬਣ। ਫੋਟੋ ਭਗਵੰਤ ਦੀ ਹਰ ਥਾਵੇਂ ਐਵੇਂ ਜਿਵੇਂ ਹੁੰਦੀ ਕਿਸੇ ਸੰਤ ਦੀ। ਜਹਾਜ਼ ਨੇ ਪੰਜਾਬ ਦੇ ਗੋਆ ਤੱਕ ਉੱਡਦੇ, ਚੱਡੇ ਹੋਣੀ ਜਿਹਦੇ ਵਿੱਚ ਮੌਜਾਂ ਰਹਿਣ ਲੁੱਟਦੇ। ਗੱਲਾਂ ਦੇ ਕੜਾਹ ਨੇ, ਕਰੋੜਾਂ ਦੇ ਵਿਆਹ ਨੇ, ਉਂਝ ਤੁਹਾਡੇ ਭਗਤਾਂ ਨੂੰ ਗੋਡੇ ਗੋਡੇ ਚਾਅ ਨੇ। ਲੱਖਾਂ ਦੀਆਂ ਇਕੱਠਾਂ ਵਿੱਚੋਂ ਗੱਲਾਂ ਤੁਸੀਂ ਬੋਲੀਆਂ, ਲੱਖਾਂ ਦੀਆਂ ਇਕੱਠਾਂ ਵਿੱਚ ਗੱਲਾਂ ਤੁਸੀਂ ਬੋਲੀਆਂ, ਪਤਾ ਨਹੀਂ ਉਹ ਕਾਹਤੋਂ ਹੁਣ ਫਾਈਲਾਂ ਨਹੀਂ ਉਹ ਖੁੱਲੀਆਂ। ਬੱਸਾਂ ਦੀਆਂ ਬਾਡੀਆਂ ਨੂੰ ਖਾਣ ਵਾਲੇ ਯਾਰ ਨੇ, ਰਾਤ ਦੇ ਹਨੇਰੇ ਵਿੱਚ ਗਏ ਅੱਖ ਮਾਰਨੇ ਟੋਪੀ ਪਾ ਕੇ। ਲੋਟੂਆਂ ਦੇ ਟੋਲੇ ਨਾਲ ਹੱਥ ਵੀ ਮਿਲਾ ਲਿਆ, ਰਲ ਕੇ ਪੰਜਾਬ ਤੁਸੀਂ ਅੱਧਾ ਅੱਧਾ ਖਾ ਲਿਆ। ਸਿਮਰੋ ਦਾ ਸੋਨਾ ਤੁਸੀਂ ਬੜਾ ਸੀਗਾ ਭੰਡਿਆ, ਆਪਣੇ ਵੀ ਘਰ ਹੁਣ ਰੁੱਗਾਂ ਨਾਲ ਵੰਡਿਆ। ਮਾਤਾ ਜੀ ਵੀ ਪਾਉਂਦੇ ਨੇ ਤੇ ਭੈਣ ਜੀ ਵੀ ਪਾਉਂਦੇ ਨੇ, ਡਾਕਟਰ ਸਾਹਿਬ ਵੀ ਪਾਉਂਦੇ ਨੇ, ਉਹ ਕਿਹੜਾ ਛੁਪਾਉਂਦੇ ਨੇ। ਸੌ ਸੌ ਗੱਡੀਆਂ ਦਾ ਕਾਫਲਾ ਪੂਰਾ ਰੋਡ ਮੱਲਦਾ, ਆਖਦਾ ਸੀ ਬੰਦਾ ਮੈਂ ਤਾਂ ਸਾਈਕਲ ਤੇ ਚੱਲਦਾ। ਸੱਥਾਂ ਵਿੱਚੋਂ ਚੱਲੂ ਸਰਕਾਰ ਸੀਗਾ ਸੁਣਿਆ, ਸੱਥਾਂ ਵਿੱਚੋਂ ਚੱਲੂ ਸਰਕਾਰ ਸੀਗਾ ਸੁਣਿਆ। ਬੇਵਕੂਫ ਬਣਾਉਣ ਲਈ ਚੰਗਾ ਜਾਲ ਬੁਣਿਆ, ਚੰਗਾ ਜਾਲ ਬੁਣਿਆ। ਉਹੀ ਲਾਲ ਬੱਤੀਆਂ ਤੇ ਉਹੀ ਅਫਸਰਸ਼ਾਹੀ ਏ, ਉਹੀ ਲਾਲ ਬੱਤੀਆਂ ਤੇ ਉਹੀ ਅਫਸਰਸ਼ਾਹੀ ਏ, ਉਂਝ ਗੱਲਾਂ ਗੱਲਾਂ ਵਿੱਚ ਬੱਲੇ ਬੱਲੇ ਕਰਵਾਈ ਏ। ਕਿਹੜੀ ਬੀਬੀ ਦੇ ਖਾਤੇ ਵਿੱਚ ਹਜ਼ਾਰ ਰੁਪਈਆ ਆਇਆ ਏ, ਉਹਨਾਂ ਵੀ ਵਿਚਾਰੀਆਂ ਨੂੰ ਬੁੱਧੂ ਹੀ ਬਣਾਇਆ ਏ, ਬੁੱਧੂ ਹੀ ਬਣਾਇਆ ਏ। ਯਾਦ ਰੱਖੀ ਮਾਨਾ, ਉਹਨਾਂ ਨੇ ਵੀ ਘੇਰਨਾ, ਆ ਗਿਆ ਕਾਬੂ ਤੈਨੂੰ ਵੇਲਣਾ ਹੀ ਫੇਰਨਾ। ਕਿਹੜਾ ਗੋਰਾ ਪੰਜਾਬ ਵਿੱਚ ਨੌਕਰੀ ਲਈ ਆਇਆ ਏ? ਨੌ ਗੋਰਿਆਂ ਨੂੰ ਛੱਡੋ, ਤੁਸੀਂ ਆਪਣਾ ਯੂਥ ਵੀ ਗਵਾਇਆ ਏ। ਬੇਸਮੈਂਟਾਂ ਫੁੱਲ ਨੇ, ਗਏ ਉੱਥੇ ਰੁੱਲ ਨੇ, ਲੱਭਦੀ ਨਾ ਜਗ੍ਹਾ ਜਾਂਦੇ ਜਦੋਂ ਪੈਣ ਨੇ, ਅੱਕ ਕੇ ਕੈਨੇਡਾ ਨੇ ਕਰ ਦਿੱਤੇ ਬੈਨ ਨੇ। ਬੇਸਮੈਂਟਾਂ ਫੁੱਲ ਨੇ, ਗਏ ਉੱਥੇ ਰੁੱਲ ਨੇ, ਲੱਭਦੀ ਨਾ ਜਗ੍ਹਾ ਜਾਂਦੇ ਜਦੋਂ ਪੈਣ ਨੇ, ਅੱਕ ਕੇ ਕੈਨੇਡਾ ਨੇ ਕਰ ਦਿੱਤੇ ਬੈਨ ਨੇ। ਰੁੱਖਾਂ ਉੱਤੇ ਆਲਣੇ ਨਹੀਂ ਲੱਗੇ ਤੁਹਾਡੇ ਬੋਰਡ ਨੇ, ਜਿੰਨੇ ਵੀ ਪੰਜਾਬ ਵਿੱਚ ਨਿੱਕੇ ਮੋਟੇ ਰੋਡ ਨੇ, ਜਿਨ੍ਹਾਂ ਉੱਤੇ ਲਿਖਿਆ ਏ ਕੰਮ ਸਾਡਾ ਬੋਲਦਾ, ਕੰਮ ਦਾ ਤੇ ਪਤਾ ਨਹੀਂ ਕਾਮ ਜ਼ਰੂਰ ਬੋਲਦਾ। ਸੱਤ ਸੌ ਕਰੋੜ ਪੰਜਾਬੀਆਂ ਦਾ ਬਰਬਾਦ ਤੁਸੀਂ ਕਰਿਆ, ਉਹ ਸੀ ਪੰਜਾਬੀਆਂ ਨੇ ਟੈਕਸ 'ਚ ਭਰਿਆ, ਉਹ ਸੀ ਪੰਜਾਬੀਆਂ ਨੇ ਟੈਕਸ 'ਚ ਭਰਿਆ। ਅਠਾਰਾਂ ਸੌ ਦੀ ਰੇਤਾ ਛੇ ਹਜ਼ਾਰ ਵਿੱਚ ਮਿਲਦੀ, ਅਠਾਰਾਂ ਸੌ ਦੀ ਰੇਤਾ ਛੇ ਹਜ਼ਾਰ ਵਿੱਚ ਮਿਲਦੀ, ਉਂਝ ਤੁਹਾਡੇ ਕਾਗਜ਼ਾਂ 'ਚ ਪੰਜ ਸੌ ਨੂੰ ਰੁਲਦੀ। ਕਿਹੜਾ ਉਹ ਮਹਿਕਮਾ ਹੈ ਰਿਸ਼ਵਤ ਹੋਈ ਜਿੱਥੇ ਬੰਦ ਏ, ਪਹਿਲਾਂ ਵਾਲਾ ਗੰਦ ਏ, ਪਹਿਲਾਂ ਵਾਲਾ ਹੀ ਗੰਦ ਏ। ਚਿੱਟੇ ਵਾਲਾ ਦੈਂਤ ਪੁੱਤ ਸਾਡੇ ਖਾ ਗਿਆ, ਚਿੱਟੇ ਵਾਲਾ ਦੈਂਤ ਪੁੱਤ ਸਾਡੇ ਖਾ ਗਿਆ। ਤਿੰਨ ਮਹੀਨੇ ਲਏ ਸੀ ਆ ਤੀਜਾ ਸਾਲ ਆ ਗਿਆ, ਤਿੰਨ ਮਹੀਨੇ ਲਏ ਸੀ ਆ ਤੀਜਾ ਸਾਲ ਆ ਗਿਆ।
ਮਾਨ ਸਾਹਿਬ, ਕਿੱਕਲੀ ਬੜੀ ਵਧੀਆ ਪਾਉਂਦੇ ਹੁੰਦੇ ਸੀ ਤੁਸੀਂ, ਯਾਦ ਹੋਣਾ ਤੁਹਾਨੂੰ। ਕਿੱਕਲੀ ਕਲੀਰ ਦੀ, ਪੱਗ ਸੁਖਬੀਰ ਦੀ, ਚਿੱਟਾ ਮੇਰੇ ਭਾਈ ਦਾ, ਸ਼ਰੇਆਮ ਵਕਾਈ ਦਾ। ਹੁਣ ਇੱਕ ਨਵੀਂ ਕਿੱਕਲੀ ਆ ਗਈ ਜੇ, ਸੁਣਿਓ। ਕਿੱਕਲੀ ਕਲੀਰ ਦੀ, ਈੜੀ ਫੜੂ ਵੀਰ ਜੀ, ਲਾਲਾ ਫਿਰੇ ਭੱਜਦਾ, ਕੰਧਾਂ ਵਿੱਚ ਵੱਜਦਾ, ਪੰਜ ਹੋ ਗਏ ਸੰਮਣ, ਲਾਲਾ ਜੀ ਕੰਬਣ। ਫੋਟੋ ਭਗਵੰਤ ਦੀ ਹਰ ਥਾਵੇਂ ਐਵੇਂ ਜਿਵੇਂ ਹੁੰਦੀ ਕਿਸੇ ਸੰਤ ਦੀ। ਜਹਾਜ਼ ਨੇ ਪੰਜਾਬ ਦੇ ਗੋਆ ਤੱਕ ਉੱਡਦੇ, ਚੱਡੇ ਹੋਣੀ ਜਿਹਦੇ ਵਿੱਚ ਮੌਜਾਂ ਰਹਿਣ ਲੁੱਟਦੇ। ਗੱਲਾਂ ਦੇ ਕੜਾਹ ਨੇ, ਕਰੋੜਾਂ ਦੇ ਵਿਆਹ ਨੇ, ਉਂਝ ਤੁਹਾਡੇ ਭਗਤਾਂ ਨੂੰ ਗੋਡੇ ਗੋਡੇ ਚਾਅ ਨੇ। ਲੱਖਾਂ ਦੀਆਂ ਇਕੱਠਾਂ ਵਿੱਚੋਂ ਗੱਲਾਂ ਤੁਸੀਂ ਬੋਲੀਆਂ, ਲੱਖਾਂ ਦੀਆਂ ਇਕੱਠਾਂ ਵਿੱਚ ਗੱਲਾਂ ਤੁਸੀਂ ਬੋਲੀਆਂ, ਪਤਾ ਨਹੀਂ ਉਹ ਕਾਹਤੋਂ ਹੁਣ ਫਾਈਲਾਂ ਨਹੀਂ ਉਹ ਖੋਲੀਆਂ। ਬੱਸਾਂ ਦੀਆਂ ਬਾਡੀਆਂ ਨੂੰ ਖਾਣ ਵਾਲੇ ਯਾਰ ਨੇ, ਰਾਤ ਦੇ ਹਨੇਰੇ ਵਿੱਚ ਗਏ ਅੱਖ ਮਾਰਨੇ ਟੋਪੀ ਪਾ ਕੇ। ਲੋਟੂਆਂ ਦੇ ਟੋਲੇ ਨਾਲ ਹੱਥ ਵੀ ਮਿਲਾ ਲਿਆ, ਰਲ ਕੇ ਪੰਜਾਬ ਤੁਸੀਂ ਅੱਧਾ ਅੱਧਾ ਖਾ ਲਿਆ। ਸਿਮਰੋ ਦਾ ਸੋਨਾ ਤੁਸੀਂ ਬੜਾ ਸੀਗਾ ਭੰਡਿਆ, ਆਪਣੇ ਵੀ ਘਰ ਹੁਣ ਰੁੱਗਾਂ ਨਾਲ ਵੰਡਿਆ। ਮਾਤਾ ਜੀ ਵੀ ਪਾਉਂਦੇ ਨੇ ਤੇ ਭੈਣ ਜੀ ਵੀ ਪਾਉਂਦੇ ਨੇ।